ਤੁਸੀਂ ਦੇਖ ਰਹੇ ਹੋ ਦੋਰਾਹਾ ਦਾ ਰਾਜਵੰਤ ਰੋਡ। ਇਹ ਇੱਕ ਸਰਵਿਸ ਰੋਡ ਹੈ ਜਿਸ ਦੀ ਬਹੁਤ ਹੀ ਖਸਤਾ ਹਾਲਤ ਹੈ, ਜਿਸ ਨੂੰ ਲੈ ਕੇ ਜੋ ਸਥਾਨਕ ਲੋਕਾਂ ਨੇ ਇੱਥੇ ਧਰਨਾ ਵੀ ਲਗਾਇਆ ਸੀ। ਤੇ ਤੁਹਾਨੂੰ ਅੱਜ ਇੱਕ ਵੱਖਰਾ ਹੀ ਨਜ਼ਾਰਾ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਵਾਟਰ ਸਪਲਾਈ ਅਤੇ ਸੈਨੀਟੇਸ਼ਨ ਡਿਪਾਰਟਮੈਂਟ ਦੀ ਬਹੁਤ ਵੱਡੀ ਨਲਾਇਕੀ ਝਲਕਦੀ ਹੈ। ਇਹ ਜੋ ਪਾਣੀ ਖੜਾ ਹੈ, ਕਿਸੇ ਮੀਂਹ ਦਾ ਪਾਣੀ ਨਹੀਂ ਹੈ, ਨਾ ਕਿਸੇ ਸੀਵਰੇਜ ਦਾ ਪਾਣੀ ਹੈ, ਸਗੋਂ ਇਹ ਜੋ ਲੋਕਾਂ ਦੇ ਘਰਾਂ ਤੱਕ ਪੀਣ ਵਾਲਾ ਪਾਣੀ ਹੈ, ਉਸ ਨੂੰ ਜਾ ਰਹੀਆਂ ਪਾਈਪਾਂ ਨੇ, ਉਹ ਇੱਥੋਂ ਫਟ ਗਈਆਂ ਨੇ ਤੇ ਤਕਰੀਬਨ ਸਾਲ ਤੋਂ ਇਸੇ ਤਰ੍ਹਾਂ ਦਾ ਵਰਤਾਰਾ, ਇਸ ਦੀ ਮੁਰੰਮਤ ਨਹੀਂ ਕੀਤੀ ਗਈ। ਇਸ ਨੂੰ ਦੋ ਵਾਰਡ ਲੱਗਦੇ ਨੇ, ਵਾਰਡ ਨੰਬਰ ਅੱਠ ਅਤੇ ਨੌਂ। ਦੋਹਾਂ ਦੇ ਕੌਂਸਲਰਾਂ ਨਾਲ ਗੱਲਬਾਤ ਹੋਈ, ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਬਾਰ-ਬਾਰ ਇਸ ਗੱਲ ਦੀ ਸ਼ਿਕਾਇਤ ਕੀਤੀ ਹੈ ਕਿ ਇਸ ਦੀ ਮੁਰੰਮਤ ਕੀਤੀ ਜਾਵੇ, ਪਰੰਤੂ ਜੋ ਵਾਟਰ ਸਪਲਾਈ ਮਹਿਕਮਾ ਇਸ ਦੇ ਕੰਮ ਦੇ ਉੱਪਰ ਜੂੰ ਨਹੀਂ ਸਰਕ ਰਹੀ। ਤੇ ਲੋਕਾਂ ਦਾ ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲ ਹੋਵੇਗਾ ਜਿਨ੍ਹਾਂ ਦੇ ਘਰ ਤੱਕ ਇੱਥੋਂ ਪਾਣੀ ਜਾਂਦਾ ਹੈ, ਉਸ ਵਿੱਚ ਕਿੰਨੀ ਕੰਟੈਮੀਨੇਸ਼ਨ ਹੋਵੇਗੀ, ਕਿੰਨੇ ਵਾਇਰਸਸ, ਬੈਕਟੀਰੀਆ ਇੱਥੋਂ ਉਹਨਾਂ ਦੇ ਪਾਣੀ ਵਿੱਚ ਮਿਲ ਕੇ ਜਾ ਸਕਦੇ ਨੇ, ਜਿਸ ਕਰਕੇ ਉਹਨਾਂ ਨੂੰ ਗੰਭੀਰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਭਾਵੇਂ ਕਿ ਇਸ ਕਰਕੇ ਲੋਕਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਫਿਰ ਵੀ ਉਹ ਕੈਮਰੇ ਅੱਗੇ ਬੋਲਣ ਤੋਂ ਕਤਰਾਉਂਦੇ ਨੇ। ਜਲਦ ਹੀ ਸੰਬੰਧਿਤ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਇਸ ਸੰਬੰਧੀ ਪੂਰੀ ਰਿਪੋਰਟ ਪੇਸ਼ ਕੀਤੀ ਜਾਏਗੀ ਕਿ ਐਡੀ ਵੱਡੀ ਨੈਗਲੀਜੈਂਸ ਦਾ ਕੀ ਕਾਰਨ ਹੋ ਸਕਦਾ ਹੈ।